ਦੇਸ਼ ਵਿੱਚ ਆਮ ਚੋਣਾਂ ਦੇ ਤੀਜੇ ਗੇੜ ਲਈ ਦਸ ਸੂਬਿਆਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਕੁੱਲ ਤਰਿਆਨਵੇਂ ਲੋਕ ਸਭਾ ਸੀਟਾਂ ਤੇ VOTING ਦਾ ਸਿਲਸਿਲਾ ਲਗਭਗ ਇਸੇ ਵੇਲੇ ਮੁਕੰਮਲ ਹੋ ਗਿਆ ਹੈ। ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਇਆ VOTING ਦਾ ਸਿਲਸਿਲਾ ਜ਼ਿਆਦਾਤਰ ਲੋਕ ਸਭਾ ਹਲਕਿਆਂ ਵਿੱਚ ਸ਼ਾਮ ਛੇ ਵਜੇ ਤੱਕ ਜਾਰੀ ਰਿਹਾ। VOTING ਮੁਕੰਮਲ ਹੋਣ ਵਾਲੇ ਬੂਥਾਂ ਤੇ ਵੋਟਰਾਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਉਹਨਾਂ ਦੀਆਂ ਵੋਟਾਂ ਪਾਉਣ ਤੋਂ ਬਾਅਦ ਹੀ VOTING ਪ੍ਰਕਿਰਿਆ ਮੁਕੰਮਲ ਮੰਨੀ ਜਾਵੇਗੀ। ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਇਸ ਗੇੜ ਤਹਿਤ VOTING ਅਮਨ ਅਮਾਨ ਨਾਲ ਮੁਕੰਮਲ ਹੋਈ। ਪ੍ਰਸ਼ਾਸਕੀ ਪ੍ਰਬੰਧਾਂ ਦੇ ਚਲਦੇ ਕੁਝ ਇੱਕ ਲੋਕ ਸਭਾ ਸੀਟਾਂ ਤੇ VOTING ਬਾਅਦ ਦੁਪਹਿਰ ਚਾਰ ਵਜੇ ਹੀ ਮੁਕੰਮਲ ਹੋ ਗਈ ਸੀ। ਇਸ ਗੇੜ ਵਿੱਚ ਕੁੱਲ ਇੱਕ ਹਜ਼ਾਰ ਤਿੰਨ ਸੌ ਇਕੱਤੀ ਉਮੀਦਵਾਰ ਆਪਣੀ ਸਿਆਸੀ ਕਿਸਮਤ ਅਜ਼ਮਾ ਰਹੇ ਨੇ। ਦਸ ਕੇਂਦਰੀ ਮੰਤਰੀਆਂ ਤੇ ਚਾਰ ਸਾਬਕਾ ਮੁੱਖ ਮੰਤਰੀਆਂ ਸਮੇਤ ਕਈ ਉੱਘੇ ਆਗੂਆਂ ਦੀ ਸਿਆਸੀ ਕਿਸਮਤ ਅੱਜ VOTING ਮਸ਼ੀਨਾਂ ਵਿੱਚ ਬੰਦ ਹੋ ਗਈ ਹੈ। ਪੱਛਮ ਬੰਗਾਲ ਵਿੱਚ ਪਹਿਲੇ ਦੋ ਗੇੜਾਂ ਦੀ ਤਰ੍ਹਾਂ ਇਸ ਵਾਰ ਵੀ ਮੀਟਿੰਗ ਦਾ ਤੇਜ਼ ਰੁਝਾਨ ਦੇਖਣ ਨੂੰ ਮਿਲਿਆ। ਇਸ ਗੇੜ ਤਹਿਤ ਉੱਤਰ ਪ੍ਰਦੇਸ਼ ਤੋਂ ਦਸ, ਗੁਜਰਾਤ ਤੋਂ ਪੱਚੀ, ਕਰਨਾਟਕ ਤੋਂ ਚੌਦਾਂ, ਮਹਾਰਾਸ਼ਟਰ ਤੋਂ ਗਿਆਰਾਂ, ਮੱਧ ਪ੍ਰਦੇਸ਼ ਤੋਂ ਨੌਂ, ਅਸਾਮ ਅਤੇ ਪੱਛਮ ਬੰਗਾਲ ਤੋਂ ਚਾਰ ਚਾਰ, ਬਿਹਾਰ ਤੋਂ ਪੰਜ, ਛੱਤੀਸਗੜ੍ਹ ਤੋਂ ਸੱਤ, ਗੋਆ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦਮਨ ਦਿਊ ਅਤੇ ਦਾਦਰ ਤੇ ਨਗਰ ਹਵੇਲੀ ਤੋਂ ਦੋ ਦੋ ਸੀਟਾਂ ਤੇ ਵੋਟਾਂ ਪਵਾਈਆਂ ਗਈਆਂ। ਵਧੇਰੇ VOTING ਦਰਜ ਕਰਾਉਣ ਵਾਲੇ ਸੂਬਿਆਂ ਵਿੱਚ ਅਸਾਮ, ਛੱਤੀਸਗੜ੍ਹ, ਗੋਆ, ਕਰਨਾਟਕ ਅਤੇ ਦਮਨ ਦਿਊ ਅਤੇ ਦਾਦਰ ਤੇ ਨਗਰ ਹਵੇਲੀ ਸ਼ਾਮਲ ਰਹੇ। ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਉੱਤਰ ਪ੍ਰਦੇਸ਼ ਅਤੇ ਮਹਾਰਾਸ਼ਟਰ ਵਿੱਚ ਦੁਪਹਿਰ ਤੱਕ VOTING ਦੀ ਰਫ਼ਤਾਰ ਔਸਤ ਅਤੇ ਸੁਸਤ ਨਜ਼ਰ ਆਈ। ਸ਼ਾਮ ਛੇ ਵਜੇ ਤੱਕ VOTING ਦੀ ਕੁੱਲ ਔਸਤ ਸਤਵੰਜਾ ਤੋਂ ਬਾਹਠ ਫੀਸਦ ਦਰਮਿਆਨ ਰਹੀ। VOTING ਦਾ ਇਹ ਅੰਕੜਾ ਵਧਣ ਦੀ ਸੰਭਾਵਨਾ ਹੈ।